मेरे साथ पंजाब के प्रधान राजा वड़िंग जी, हमारे विधायक दल के नेता आदरणीय प्रताप सिंह बाजवा जी, विशेष रूप से हिमाचल के उप मुख्यमंत्री भाई मुकेश अग्निहोत्री जी, साथ ही डॉक्टर अमर सिंह जी, दैनी जी, गांधी जी और किशोरी लाल शर्मा जी भी विशेष रूप से अमेठी से आए हैं, हालांकि आपके अपने हैं लुधियाना के, लेकिन यहाँ उपस्थित हैं। हमारे अखिल भारतीय कांग्रेस कमेटी के सचिव भाई रवि दलवी जी, आदरणीय तलवार जी और सभी हमारे वरिष्ठ जन यहाँ उपस्थित हैं। मैं जिसका नाम नहीं ले पा रहा हूँ उसे सब क्षमा चाहूँगा। उपस्थित सभी पत्रकार साथियों, आप सबका स्वागत है। शुरू करें।
ਸਰ, ਸਭ ਤੋਂ ਪਹਿਲਾ ਸਵਾਲ ਕਿ ਤੁਸੀਂ ਮਾਈਕ ਕਾਹਦੇ ਵਾਸਤੇ ਚੱਕਿਆ? ਸਭ ਤੋਂ
लुधियाना वेस्ट के चुनाव अब थोड़े दिन ही बचे हैं। कल प्रचार के आखिरी दिन है और इस चुनाव में वैसे हर प्रत्येक चुनाव बहुत महत्वपूर्ण होता है, ये चुनाव भी पंजाब के लिए बहुत महत्वपूर्ण है। इस चुनाव में मुख्य रूप से बात यही है कि आम आदमी पार्टी की सरकार है, साढ़े तीन साल बीत गए, लेकिन जो वायदे किए थे वो तो पूरे नहीं हुए। न महिलाओं के साथ जो वादा किया था, जो छात्र छात्राओं के साथ जो वादा किया था, जो किसानों के साथ जो वादा किया था, बल्कि किसानों के बूते पे सरकार बनी, अब किसानों की पिटाई इस सरकार ने करवाई। आज हॉस्पिटल की स्थिति, यूनिवर्सिटी की स्थिति, इसके बारे में सब लोग जानते हैं। लेकिन राजनीतिक रूप से बात यह है कि यहाँ ये जो चुनाव है, चूंकि दिल्ली में आम आदमी पार्टी की सरकार चली गई है और पूरे दिल्ली के लोग आगे पंजाब में शासन कर रहे हैं और एक एक करके यहाँ के लोगों को खो करते जा रहे हैं, जाएंगे और दिल्ली के लोग आके बैठते जाएंगे। ये षड्यंत्र आम आदमी पार्टी का चल रहा है, इसे जनता बहुत अच्छे से जान चुकी है। तो मैं बहुत ज़्यादा और न कहते हुए, चूँकि लुधियाना वेस्ट के जनता बहुत प्रबुद्ध जनता है और इसलिए ज़्यादा कुछ न कहते हुए मैं आ, प्रेस वार्ता को संबोधित करने के लिए भाई राजा वड़िंग जी को आमंत्रित करता हूं, वो आप सबको संबोधित करें।
ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਬਘੇਲ ਸਾਹਿਬ, ਸੀਐਲਪੀ ਦੇ ਲੀਡਰ ਬਾਜਵਾ ਸਾਹਿਬ, ਡਿਪਟੀ ਚੀਫ ਮਿਨਿਸਟਰ ਹਿਮਾਚਲ ਮੁਕੇਸ਼ ਅਗਨੀਹੋਤਰੀ ਜੀ, ਰਾਸ਼ਟਰੀ ਸਚਿਵ ਦਲਵੀ ਸਾਹਿਬ ਔਰ अन्य ਜ਼ਿਲ੍ਹਾ ਕਾਂਗਰਸ ਕਮੇਟੀ ਕੇ ਪ੍ਰਧਾਨ ਤਲਵਾਰ ਸਾਹਿਬ ਔਰ अन्य ਸਾਥੀ, ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ। ਅੱਜ ਦਾ ਇਹ ਜਿਹੜਾ ਚੁਣਾਵ ਹੈ, ਇਸ ਚੁਣਾਵ ਨੇ ਦੋ ਹਜ਼ਾਰ ਸਤਾਈ ਦਾ ਰਾਸਤਾ ਤੈਅ ਕਰਨਾ ਹੈ। ਇਸ ਚੁਣਾਵ ਨੇ ਆਉਣ ਵਾਲੇ ਦਿਨਾਂ ਦੀਆਂ ਸਰਗਰਮੀਆਂ ਤੇ ਪੰਜਾਬ ਕਿੱਧਰਲੀ ਦਿਸ਼ਾ 'ਚ ਜਾਏਗਾ, ਉਹ ਤੈਅ ਕਰਨਾ ਹੈ ਇਸ ਚੁਣਾਵ ਨੇ। ਔਰ ਜਿਸ ਪ੍ਰਕਾਰ ਮੁਕੰਮਲ ਤੌਰ ਤੇ ਮੁਕੰਮਲ ਤੌਰ ਤੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਚੀਫ ਮਿਨਿਸਟਰ ਮੁਕੰਮਲ ਤੌਰ ਤੇ ਫੇਲਿਅਰ ਸਾਬਤ ਹੋਇਆ ਹੈ, ਉਹ ਪੰਜਾਬ ਦੀ ਜਨਤਾ ਨੇ ਸਾਢੇ ਤਿੰਨ ਸਾਲ ਆਪਦੇ ਸਰੀਰ ਤੇ ਤੇ ਆਪਦੇ ਅੱਖਾਂ ਦੇ ਸਾਹਮਣੇ ਅੱਖੀ ਡਿੱਠਾ ਜਿਹੜਾ ਉਹ ਵੇਖਿਆ। ਹਰ ਇੱਕ ਵਿਅਕਤੀ ਇਹ ਚਾਹੁੰਦਾ ਹੈ ਕਿ ਕਿਹੜਾ ਸਮਾਂ ਹੋਵੇ ਜਦੋਂ ਅਸੀਂ ਇਸ ਸਰਕਾਰ ਤੋਂ ਛੁਟਕਾਰਾ ਪਾ ਲਈਏ। ਹਰ ਵਿਅਕਤੀ, ਇੱਕ ਇੱਕ ਛੋਟਾ ਵੱਡਾ, ਰੇਹੜੀ ਵਾਲਾ, ਦੁਕਾਨਦਾਰ, ਵਪਾਰੀ। ਉਹਦਾ ਕਾਰਨ ਕੀ ਹੈ? ਬਦਲਾਵ ਦੇ ਨਾਂ ਤੇ ਆਈ ਸਰਕਾਰ, ਜਿਹਨੇ ਪੰਜਾਬ ਨੂੰ ਸੁਪਨੇ ਦਿਖਾਏ ਸਨ, ਜਿਹਨੇ ਕਿਹਾ ਸੀ ਇੱਕ ਨਵਾਂ ਪੰਜਾਬ ਹੋਏਗਾ। ਕਿਸੇ ਨੇ ਆਮ ਆਦਮੀ ਪਾਰਟੀ ਵਾਲਿਆਂ ਦੀ ਕੋਈ ਸ਼ਕਲ ਜ਼ਿਆਦਾ ਸੋਹਣੀ ਨਹੀਂ ਸੀ ਜਾਂ ਉਹਨਾਂ ਦਾ ਕੋਈ ਕੰਮ ਨਹੀਂ ਦੇਖਿਆ ਸੀ। ਜੇ ਰੋਪੜ ਤੋਂ ਲੈ ਕੇ ਅਬੋਹਰ ਤੱਕ ਜੇ ਉਣਹੱਤਰ ਸੀਟਾਂ ਤੇ ਸਫਾਇਆ ਹੋਇਆ, ਕੇਵਲ ਇੱਕ ਦੋ ਸੀਟਾਂ ਬਚੀਆਂ, ਸਾਡੇ ਵਰਗੇ ਬਚ ਗਏ। ਉਹ ਇਹੀ ਕਾਰਨ ਸੀ ਕਿ ਲੋਕ ਇਹਨਾਂ ਦੇ ਮਨ 'ਚ ਸੁਪਨੇ ਸਨ ਕਿ ਨਵਾਂ ਪੰਜਾਬ, ਨਵਾਂ ਬਦਲਾਵ ਐਸਾ ਹੋਏਗਾ ਜਿਹੜਾ ਸਾਡੇ ਸੁਪਨਿਆਂ ਦਾ ਪੰਜਾਬ ਹੋਏਗਾ। ਲੇਕਿਨ ਹੁਣ ਉਹ ਕੀ ਮਹਿਸੂਸ ਕਰ ਰਹੇ? ਹੁਣ ਇਹ ਮਹਿਸੂਸ ਕਰ ਰਹੇ ਹੈ ਕਿ ਜਲਦੀ ਕਾਂਗਰਸ ਪਾਰਟੀ ਦਾ ਰਾਜ ਆਵੇ ਤਾਂ ਅਸੀਂ ਇਸ ਬਦਲਾਵ ਦੀ ਸਰਕਾਰ ਤੋਂ ਕਿਤੇ ਸਾਨੂੰ ਛੁਟਕਾਰਾ ਹੋ ਜੇ ਜਲਦੀ ਤੋਂ ਜਲਦੀ। ਪੰਜ ਸਾਲ ਵੀ ਪੂਰੇ ਨਹੀਂ ਕੱਢ ਸਕਦੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੱਚੀ ਵਰੇ ਪੰਜਾਬ ਪਿੱਛੇ ਚਲਾ ਗਿਆ। ਕੋਈ ਐਸੀ ਚੀਜ਼ ਹੈਗੀ ਹੈ ਜਿਹੜੀ ਪੰਜਾਬ 'ਚ ਹੋ ਨਹੀਂ ਰਹੀ ਹੋਵੇ? ਲੁੱਟਾਂ ਖੋਹਾਂ, ਗੁੰਡਾਗਰਦੀ, ਬੰਬ ਬਲਾਸਟ, ਹੈਂਡ ਗ੍ਰਨੇਡ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਖਾਲਿਸਤਾਨ ਦੇ ਨਾਰੇ, ਸੰਵਿਧਾਨ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਦੀ ਫੋਟੋ ਤੋੜਨ ਦਾ ਕੰਮ ਕਰਨਾ, ਮੂਸੇ ਵਾਲੇ ਦਾ ਮਰਡਰ ਸਾਢੇ ਤਿੰਨ ਸਾਲਾਂ 'ਚ ਹਜੇ ਉਹਦਾ ਬਾਪ ਇਨਸਾਫ ਮੰਗ ਰਿਹਾ ਹੈ। ਵਪਾਰੀਆਂ ਦਾ ਉਹ ਮਾੜਾ ਹਾਲ ਹੈ, ਕੋਈ ਨਵਾਂ ਵਪਾਰ ਨਹੀਂ ਆਇਆ, ਕੋਈ ਪੰਜਾਬ 'ਚ ਨਵੀਂ ਇਨਵੈਸਟਮੈਂਟ ਨਹੀਂ ਆਈ। ਔਰ ਟੀਚਰ ਸੜਕਾਂ ਤੇ ਕਿੰਨੇ ਧਰਨੇ ਲੱਗ ਰਹੇ ਆ, ਤੁਸੀਂ ਦੇਖਿਆ ਹੋਣਾ, ਨਾ ਕੋਈ ਵਪਾਰੀ ਸੁਰੱਖਿਅਤ ਹੈ। ਫਿਰੌਤੀਆਂ ਆ ਰਹੀਆਂ ਜਨਾਬ, ਫਿਰੌਤੀਆਂ ਆ ਰਹੀਆਂ ਤੇ ਪੁਲਿਸ ਦਾ ਗਨਮੈਨ ਨਾਲ ਹੁੰਦੇ ਵਿਅਕਤੀ ਨੂੰ ਮਾਰ ਦਿੱਤਾ ਜਾਂਦਾ। ਈਵਨ ਪੋਲੀਟੀਸ਼ੀਅਨਸ ਨੂੰ ਫਿਰੌਤੀਆਂ ਆ ਰਹੀਆਂ। ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਗੈਂਗਸਟਰ ਛੱਡਤਾ, ਫਿਰ ਉਹ ਤਾਂ ਇਲੈਕਸ਼ਨ ਕਮਿਸ਼ਨ ਦੀ ਇੰਟਰਵੈਂਸ਼ਨ ਦੇ ਨਾਲ ਉਹਨੂੰ ਵਾਪਸ ਭੇਜਿਆ। ਐਵੇਂ ਕੁਝ ਗੈਂਗਸਟਰਾਂ ਨੇ ਡੇਰਾ ਬਾਬਾ ਨਾਨਕ ਚ ਐਸਾ ਕਬਜ਼ਾ ਕੀਤਾ, ਸਵਾ ਚਾਰ ਲੱਖ ਕਰੋੜ ਰੁਪਏ ਦਾ ਪੰਜਾਬ ਤੇ ਕਰਜ਼ਾ ਹੋ ਗਿਆ। ਇਕਨੋਮਿਕਲੀ ਅਸੀਂ ਮਰ ਗਏ ਤੇ ਜਿਹੜੀ ਸਾਡੀ ਗੱਲਬਾਤ ਸੀ ਉਹਦੇ ਚ ਮਰ ਗਏ। ਦੂਸਰੀ ਗੱਲ, ਪੰਜਾਬ ਲੁੱਟਿਆ ਗਿਆ ਐ ਧੋਤਾ ਪੰਜਾਬ। ਐਗਰੀਕਲਚਰ ਸਟੇਟ ਹੈ ਸਾਡੀ। ਸਾਡੀ ਹੋਂਦ ਕੀ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਤੇਈ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰ ਰਹੇ ਹੈ। ਕਿਹਨੇ ਆਖਿਆ ਵੀ ਜ਼ਮੀਨ ਅਕਵਾਇਰ ਕਰ ਲਓ? ਕੋਈ ਡਿਮਾਂਡ ਆਈ ਹੈ? ਪੈਸੇ ਇਕੱਠੇ ਕਰਨੇ, ਪੰਜਾਬ ਮਾਰਨਾ, ਪੰਜਾਬ ਦੀ ਹੋਂਦ ਖਤਮ ਹੋ ਜਾਏਗੀ। ਜੇ ਖੇਤੀ ਪ੍ਰਧਾਨ ਇੱਥੋਂ ਚੰਡੀਗੜ੍ਹ ਚੱਲ ਪੋ ਤੇ ਅਬੋਹਰ ਤੱਕ ਸਾਰੀਆਂ ਸੜਕਾਂ, ਹਾਈਵੇ ਕੰਕਰੀਟ ਜੰਗਲ ਬਣ ਗਏ। ਜੇ ਖੇਤੀ ਪ੍ਰਧਾਨ ਸੂਬਾ ਹੀ ਨਾ ਰਿਹਾ ਭਗਵੰਤ ਮਾਨ ਸਾਹਿਬ, ਤੇ ਫਿਰ ਸਾਡੇ ਪੰਜਾਬ ਦੀ ਹੋਂਦ ਕਿਵੇਂ ਬਚੇਗੀ? ਲੋ ਬਾਹਰੋਂ ਲਿਆ ਕੇ ਬੰਦੇ ਤੁਸੀਂ ਇੱਥੇ ਲਾਤੇ ਕਿ ਜਿਹੜੇ ਅਹੁਦੇ ਦੇਤੇ ਉਹਨਾਂ ਨੂੰ ਚੇਅਰਮੈਨੀਆਂ ਸਭ ਕੁਝ ਬਾਹਰੋਂ ਲਿਆ ਕੇ ਵੰਡਤਾ। ਤੇ ਜਿਹੜਾ ਨਸ਼ਾ, ਯੁੱਧ ਨਸ਼ਿਆਂ ਵਿਰੁੱਧ ਸਾਢੇ ਤਿੰਨ ਸਾਲ ਬਾਅਦ ਜਾਗੇ ਤੇ ਹੁਣ ਪੁਲਿਸ ਤੇ ਚੌਂਕੀਆਂ ਵਾਲਿਆਂ ਨੂੰ ਹਦਾਇਤ ਦਿੱਤੀ ਹੈ ਕਿ ਜੇ ਪਿੰਡ 'ਚ ਨਸ਼ਾ ਵਿਕਦਾ ਹੈ, ਉਹਦੇ ਖਿਲਾਫ ਮੀਡੀਆ ਨੂੰ ਇਤਲਾਹ ਨਾ ਦਿਓ, ਜੋ ਜਿਹੜਾ ਇਤਲਾਹ ਦੇਊਗਾ ਉਹਦੀਆਂ ਲੱਤਾਂ ਤੋੜਾਂਗੇ ਤੇ ਪਰਚਾ ਦੇਵਾਂਗੇ। ਉਹ ਕੀ ਹੋਇਆ? ਮੌੜ ਪਿੰਡ 'ਚ ਜਿਹਨੇ ਲਿਖਿਆ ਸੀ ਸਾਡਾ ਪਿੰਡ ਵਿਕਾਊ ਹੈ, ਕੀ ਹੋਇਆ? ਉਹ ਫੌਜੀ ਜਿਹੜਾ ਇਤਲਾਹ ਦੇ ਰਿਹਾ ਸੀ ਨਸ਼ੇ ਦੀ, ਜਿਹੜਾ ਤੀਹ ਤਰੀਕ ਨੂੰ ਇਕੱਤੀ ਨੂੰ ਖਤਮ ਕਰ ਦੇਣਾ ਸੀ, ਉਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ। ਐਸੇ ਤੇ ਮੀਡੀਆ ਤੁਹਾਡੀ ਸਾਹ ਪ੍ਰਣਾਲੀ ਤੇ ਹੱਥ ਰੱਖਿਆ ਗਿਆ ਹੈ। ਇੰਨੇ ਚੈਨਲ ਆ, ਕਿਸੇ ਨੂੰ ਮੈਂ ਹੱਥ ਨਹੀਂ ਲਾਇਆ, ਲੇਕਿਨ ਕੁਝ ਐਸਾ ਕਿ ਉਹਨਾਂ ਦੀ ਸਾਹ ਪ੍ਰਣਾਲੀ, ਤੁਹਾਡੀ ਆਜ਼ਾਦੀ ਬੰਦ ਕਰ ਦਿੱਤੀ ਗਈ ਹੈ। ਤੁਹਾਨੂੰ ਡਰ ਨਹੀਂ ਹੈ? ਕੋਈ ਪੁਲਿਸ ਵਾਲਾ ਡੀਜੀਪੀ ਸੱਦ ਲੈ, ਆ ਯੂਟਿਊਬਰ ਆ ਬੈਠੇ ਆ ਕਈ, ਤਿੰਨ ਚਾਰ ਇੱਥੇ ਪੰਜ ਜਾਣੇ, ਮੈਨੂੰ ਸ਼ਕਲਾਂ ਵਿਖੀ ਜਾਂਦੀਆਂ, ਜਿਨ੍ਹਾਂ ਦੀ ਆਜ਼ਾਦੀ ਤੇ ਰੋਕ ਹੈ ਕਿ ਅਗਰ ਸੱਚ ਬੋਲੋਗੇ ਤਾਂ ਰਾਤ ਨੂੰ ਚੱਕ ਲੈ ਜਾਓਗੇ, ਤੁਹਾਡੀ ਇਨਕੁਆਰੀ ਹੋਏਗੀ। ਅਸੀਂ ਸੱਚੇ ਸੁੱਚੇ ਮੀਡੀਆ ਵਾਲਿਆਂ ਦੇ ਨਾਲ ਹੈ ਜਿਹੜੇ ਹੰਡਰਡ ਪਰਸੈਂਟ ਸਾਡੇ ਉਲਟ ਵੀ ਲਾਉਂਦੇ ਆ, ਸਾਡੇ ਹੱਕ 'ਚ ਵੀ ਲਾਉਂਦੇ, ਪਰ ਕੋਈ ਵਿਅਕਤੀ ਸਾਢੇ ਤਿੰਨ ਸਾਲਾਂ 'ਚ ਇੱਕ ਵੀ ਖਬਰ ਸਾਡੇ ਹੱਕ 'ਚ ਨਾ ਲੱਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਤੁਹਾਡਾ ਸਿਰ ਝੁਕਾ ਕੇ ਸਤਿਕਾਰ ਕਰਦੇ ਹਾਂ, ਕਿਉਂਕਿ ਤੁਸੀਂ ਗੱਲ ਲੈ ਕੇ ਜਾਂਦੇ ਹੋ, ਪਹੁੰਚਾਉਂਦੇ ਹੋ। ਅੱਜ ਮੀਡੀਆ ਨੂੰ ਇਹ ਕਿਹਾ ਜਾਂਦਾ, ਵੱਡੇ ਚੈਨਲਸ ਨੂੰ, ਛੇ ਸਕਿੰਟਾਂ ਦੇ ਵਿੱਚ ਖਬਰ ਉਤਰ ਜਾਂਦੀ ਹੈ ਸਾਡੀ ਪ੍ਰੈਸ ਕਾਨਫਰੰਸ ਦੀ।
ਆਹ ਪ੍ਰੈਸ ਕਾਨਫਰੰਸ ਛੇ ਮਿੰਟਾਂ 'ਚ ਉਹ ਹੁਣੇ ਦੇਖ ਕੇ ਦੱਸਣਗੇ ਦਿੱਲੀ ਵਾਲੇ ਕਿ ਉਤਾਰ ਦੋ, ਇਹ ਖਬਰ ਨਹੀਂ ਚਲੇਗੀ। ਇਹ ਹਾਲਾਤ ਹੈ, ਕਦੇ ਨਹੀਂ ਹੋਇਆ ਸੀ ਇਹ। ਤੇ ਦੂਸਰੀ ਗੱਲ, ਅੱਜ ਆਰਐਸਐਸ ਦੇ ਨਾਲ ਭਗਵੰਤ ਸਿੰਘ ਮਾਨ ਮਿਲ ਚੁੱਕੇ ਹੈ। ਜਿਸ ਪ੍ਰਕਾਰ ਕਿਸਾਨਾਂ ਤੇ ਅਤਿਆਚਾਰ ਸੁੱਤੇ ਪਿਆਂ ਤੇ, ਇਹ ਜਿਹੜੀ ਆਰਐਸਐਸ ਜਮਾਤ ਹੈ, ਹੁਣ ਇਹਨਾਂ ਨੇ ਸਿੱਖ ਪ੍ਰਚਾਰਕ ਵੀ ਭਾਲ ਲਿਆ, ਕਿਉਂਕਿ ਸਾਨੂੰ ਨੌਕਰੀ ਕੋਈ ਮਿਲਦੀ ਨਹੀਂ। ਜਿਹੜਾ ਕੋਈ ਸਿੱਖ ਬੰਦਾ ਵਿਚਾਰਾ ਉਹ ਕੀ ਕਰੇ, ਵੀਹ ਹਜ਼ਾਰ ਰੁਪਏ ਦੀ ਉਹਨੂੰ ਨੌਕਰੀ ਚਾਹੀਦੀ ਹੈ। ਇਹ ਆਰਐਸਐਸ ਦੇ ਲੋਕਾਂ ਨੇ ਇਹ ਪੰਜਾਬ 'ਚ ਘੁਸਣਾ ਚਾਹੁੰਦੇ ਆ, ਪਰ ਮੈਂ ਦੱਸਣਾ ਚਾਹੁੰਦਾ, ਜਿੰਨਾ ਚਿਰ ਗਾਂਧੀ ਪਰਿਵਾਰ ਜਿੰਦਾ ਤੇ ਕਾਂਗਰਸ ਜਿੰਦਾ, ਆਰਐਸਐਸ ਦੀ ਵਿਚਾਰਧਾਰਾ ਇਸ ਦੇਸ਼ ਤੇ ਲਾਗੂ ਨਹੀਂ ਹੋਣ ਦਿਆਂਗੇ। ਤੇ ਆਦਰਨੀਆ ਜਿਹੜੇ ਉਹਨਾਂ ਨੇ ਕੈਂਡੀਡੇਟ ਉਤਾਰੇ, ਆਮ ਆਦਮੀ ਪਾਰਟੀ ਦਾ ਤਾਂ ਕੰਮ ਸਾਫ਼ ਹੈ, ਤੇ ਜਿਹੜਾ ਆਰਐਸਐਸ ਦਾ ਉਮੀਦਵਾਰ ਹੈ, ਕਹਿੰਦੇ ਸੰਘ ਨੇ ਉਤਾਰਿਆ, ਉਹ ਸੰਘ ਜਿਹਨੇ ਪਚਵੰਜਾ ਸਾਲ ਨਾਗਪੁਰ ਤੇ ਕਾਂਗਰਸ ਦਾ ਝੰਡਾ ਨਹੀਂ ਲਹਿਰਾਉਣ ਦਿੱਤਾ ਗਿਆ। ਆ ਦੇਸ਼ ਦਾ, ਦੇਸ਼ ਦਾ, ਦੇਸ਼ ਦਾ, ਮਾਫੀ ਚਾਹੁੰਦਾ, ਪਚਵੰਜਾ ਸਾਲ ਜਿਨ੍ਹਾਂ ਨੇ ਨੈਸ਼ਨਲ ਫਲੈਗ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਗਵਾਲਕਰ ਜਿਹੜਾ ਸੀਗਾ ਆਰਐਸਐਸ ਦਾ ਮੁਖੀ, ਉਹਨੇ ਕਿਹਾ ਬੰਚ ਆਫ ਥਾਟਸ ਉਹਦੀ ਇੱਕ ਕਿਤਾਬ ਹੈ, ਤੇ ਉਹਦੇ ਚ ਉਹਨੇ ਦੋ ਸੌ ਅਠੱਤੀਵੇਂ ਸਫੇ ਤੇ ਲਿਖਿਆ ਕਿ ਇਹ ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ, ਇਹ ਲੋਕਾਂ ਦੇ ਕਾਗਜ਼ ਇਕੱਠੇ ਕਰਕੇ ਬਣਾਇਆ ਹੋਇਆ ਹੈ, ਮੈਂ ਨਹੀਂ ਮੰਨਦਾ। ਸੋ ਕਹਿਣ ਦਾ ਮਤਲਬ ਅੱਜ ਉਸੇ ਆਰਐਸਐਸ ਦੇ ਨਾਲ ਤੇ ਕੀ ਸੋਚ ਹੈ ਆਦਰਨੀय ਗ੍ਰਹਿ ਮੰਤਰੀ ਸਾਹਿਬ ਦੀ, ਉਹ ਕਹਿੰਦੇ क्यों इतनी बार अंबेडकर अंबेडकर लगा रखी है, इतनी बार भगवान का नाम लेते तो स्वर्गों में पहुंच जाते। ਭਗਵੰਤ ਮਾਨ ਤੇ ਆਰਐਸਐਸ ਤੇ ਬੀਜੇਪੀ ਹੁਣ ਇੱਕੋ ਗੱਲ ਹੋ ਗਈ ਹੈ, ਇੱਕੋ ਹੀ। ਸੋ ਇਸ ਕਰਕੇ ਕਾਂਗਰਸ ਪਾਰਟੀ ਨੂੰ ਲੁਧਿਆਣਾ ਦੇ ਲੋਕ ਵੋਟ ਕਰਨਗੇ ਨਵੇਂ ਨਿਰਮਾਣ ਵਾਸਤੇ, ਨਵੀਂ ਗੱਲ ਵਾਸਤੇ, ਨਵੀਂ ਸੋਚ ਵਾਸਤੇ, ਨਵੇਂ ਪੰਜਾਬ ਵਾਸਤੇ, ਨਵੇਂ ਵਿਕਲਪ ਵਾਸਤੇ। ਮੈਨੂੰ ਪੂਰਨ ਉਮੀਦ ਹੈ ਇਹਨਾਂ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਲੋਕ ਤੇ ਲੁਧਿਆਣਾ ਵੈਸਟ ਦੇ ਲੋਕ ਫੈਸਲਾ ਲੈਣਗੇ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ, ਆਸ਼ੂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਭੇਜਣਗੇ। ਇਹ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੀਡੀਆ ਦੇ ਰਾਹੀਂ ਅਪੀਲ ਕਰਦਾ ਹਾਂ। ਸੋ ਇੰਨੀ ਮੈਂ ਗੱਲ ਕਰਨੀ ਸੀ ਔਰ ਮੈਂ ਬੇਨਤੀ ਕਰਾਂਗਾ ਕਿ ਬਾਜਵਾ ਸਾਹਿਬ ਆਪਣੀ ਗੱਲ ਕਰਨ।
ਬਹੁਤ ਹੀ ਪਰਮ ਸਤਿਕਾਰਯੋਗ ਬਘੇਲ ਸਾਹਿਬ, ਸਾਡੇ ਪਾਰਟੀ ਦੇ ਅਧਿਅਕਸ਼ ਰਾਧਾ ਜੀ, ਸਾਡੇ ਸਾਥੀ ਸੂਬੇ ਤੋਂ ਆਏ ਹੋਏ ਸਾਡੇ colleague deputy chief minister Agnihotri ਸਾਹਿਬ, ਕੇ ਐਲ ਸ਼ਰਮਾ ਜੀ, ਪਾਂਡੇ ਜੀ, ਡਾਵਰ ਸਾਹਿਬ, ਬੈਨ ਸਾਹਿਬ, ਸਾਡੇ ਤਲਵਾਰ ਸਾਹਿਬ, ਸਾਡੇ ਵੈਦ ਜੀ ਡਾਕਟਰ ਅਮਰ ਸਿੰਘ ਜੀ, ਸਾਡੇ ਡੈਨੀ ਸਾਹਿਬ ਤੇ ਦਲਵੀ ਸਾਹਿਬ। ਸਾਡੇ ਪ੍ਰਧਾਨ ਜੀ ਨੇ ਮੇਰੇ ਵੀਰੋ ਬਹੁਤ ਸਫਾਈ ਨਾਲ ਤੁਹਾਡੇ ਸਾਹਮਣੇ ਗੱਲ ਕਰ ਲਈ ਕੇ ਐਲ ਸ਼ਰਮਾ ਸਾਹਿਬ?
ਆਹ ਦੇਖਿਆ ਨਹੀਂ ਸੀ ਕੁਝ ਹੋਰੀ।
ਹਾਂ ਹਾਂ, ਨਹੀਂ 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 ਨਹੀਂ, ਕੁਛ ਆਲਰੇਡੀ ਕਹਿ। ਮੇਰੀ ਬੇਨਤੀ ਹੈ, ਤੁਹਾਡੇ ਕੋਲ ਚੋਇਸ ਹੈ ਜੀ, ਚੋਇਸ ਹੈ ਆਪ ਦੇ ਵਿੱਚ, ਕਾਂਗਰਸ ਦੇ ਵਿੱਚ ਤੇ ਬੀਜੇਪੀ ਦੇ ਵਿੱਚ। ਆਪ ਨੇ ਸਾਢੇ ਤਿੰਨਾਂ ਸਾਲਾਂ 'ਚ ਹਰ ਪੈਰਾਮੀਟਰ ਤੇ ਫੇਲ ਹੋ। ਮੈਂ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ, ਕਿਉਂਕਿ ਜਿਹੜੀ ਲੁਧਿਆਣਾ ਵੈਸਟ ਦੀ ਸੀਟ ਹੈ, ਇਹ ਅਪਸਕੇਲ ਸੀਟ ਹੈ, ਜਿੱਥੇ ਮੈਜੋਰਿਟੀ ਲੋਕ ਬਹੁਤ ਪੜ੍ਹੇ ਲਿਖੇ ਨੇ, ਚੰਗੇ ਪਰਿਵਾਰਾਂ ਦੇ ਨੇ, ਇੰਡਸਟਰੀਲਿਸਟ ਨੇ, ਕਾਰੋਬਾਰੀ ਲੋਕ ਨੇ। ਮੈਂ ਸਾਨੂੰ ਗੁਜ਼ਾਰਿਸ਼ ਕਰੂੰਗਾ ਕਿ ਆਪਣੇ ਦਿਲ ਤੇ ਹੱਥ ਰੱਖ ਕੇ ਵੋਟਾਂ ਤੋਂ ਪਹਿਲੇ ਇੱਕ ਵਾਰ ਦਿਲ ਤੇ ਹੱਥ ਰੱਖ ਕੇ ਦਿਲ ਦੀ ਆਵਾਜ਼ ਨੂੰ ਵੇਖਿਓ ਕਿ ਕੀ ਤੁਹਾਡੇ ਬੱਚੇ ਤੇ ਤੁਸੀਂ ਸੁਰੱਖਿਅਤ ਹੈ? ਕੀ ਤੁਹਾਡਾ ਕਾਰੋਬਾਰ, ਤੁਹਾਡੀ ਇੰਡਸਟਰੀ ਸੁਰੱਖਿਅਤ ਹੈ? ਪੰਜਾਬ ਦਾ ਵਾਤਾਵਰਨ ਕੀ ਹੈ? ਐਂਡ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ, ਸਾਰਿਆਂ ਨੂੰ ਬਦਕਿਸਮਤੀ ਦੀ ਗੱਲ ਹੈ, ਕਿੱਥੇ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ, ਸਾਡੇ ਪੰਜਾਬੀ ਉੱਥੇ ਰਾਜ ਕਰਦੇ ਸੀ, ਐਡਾ ਵੱਡਾ ਸਾਡਾ ਆਪਣਾ ਦੇਸ਼ ਸੀ, ਇੱਕ ਛੋਟੀ ਜਿਹੀ ਸੂਬੀ ਰਹਿ ਗਈ ਤੇ ਇਸ ਸੂਬੇ ਦੇ ਉੱਤੇ ਵੀ ਹੁਣ ਕੰਟਰੋਲ ਡਾਇਰੈਕਟ ਤੌਰ ਤੇ ਕੇਜਰੀਵਾਲ ਨੇ ਕਰ ਲਿਆ। ਭਗਵੰਤ ਮਾਨ ਤੇ ਇੱਕ ਬੰਦੂ ਜਿਹਦੀਆਂ ਬਾਹਾਂ ਬੰਨੀਆਂ ਇੱਕ ਚੀਫ ਮਿਨਿਸਟਰ ਦੀ ਹੁੰਦੀਆਂ, ਉਹ ਇਹਨੇ ਸਾਰੇ ਆਪਣੇ ਰਾਈਟਸ ਜਿਹੜੇ ਨੇ ਉਹ ਗਿਰਵੀ ਰੱਖ ਦਿੱਤੇ ਨੇ ਕੇਜਰੀਵਾਲ ਸਾਹਮਣੇ। ਵੈਭਵ ਕੁਮਾਰ ਸੁਪਰ ਸੀਐਮ ਹੈ। ਅੱਠ ਦਸ ਮਹਿਕਮੇ ਪੰਜਾਬ ਦੇ ਅੱਜ ਜਿਹੜੇ ਉਹ ਸਿਸੋਦੀਆ ਸਾਹਿਬ ਚਲਾ ਰਹੇ ਨੇ, ਅੱਠ ਤੋਂ ਦਸ ਜੈਨ ਸਾਹਿਬ ਚਲਾ ਰਹੇ ਨੇ, ਬਾਕੀ ਵਿਜੇ ਨਾਇਰ ਚਲਾ ਰਹੇ ਆ। ਮੇਰੇ ਵੀਰੋ, ਇਹ ਪ੍ਰੋਮਿਸ ਕੀਤਾ ਸੀ ਕੇਜਰੀਵਾਲ ਨੇ ਕਿ ਹਰ ਸਾਲ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਚੋਂ ਦਊਂਗਾ ਤੇ ਪੈਸਾ ਆ ਰਿਹਾ ਤਿੰਨ ਸੌ ਕਰੋੜ, ਉੱਨੀ ਹਜ਼ਾਰ ਸੱਤ ਸੌ ਕਰੋੜ ਤਿੰਨਾਂ ਸਾਲਾਂ ਦਾ। ਅਸੀਂ ਹਿਸਾਬ ਮੰਗਿਆ, ਕੇਜਰੀਵਾਲ ਸਾਹਿਬ ਦੱਸੋ ਸੱਠ ਹਜ਼ਾਰ ਕਰੋੜ ਪੰਜਾਬ ਦਾ ਕਿੱਥੇ? ਉਹ ਇੱਥੇ ਹੈ। ਸਾਰੇ ਇਲੀਗਲ ਮਾਈਨਿੰਗ ਚੱਲਦੀ ਹੈ ਸਾਰੇ ਪੰਜਾਬ 'ਚ। ਤੁਹਾਡੇ ਤੇ ਸਾਹਨੇਵਾਲ ਤੋਂ ਲੈ ਕੇ ਜਦੋਂ ਮਰਜ਼ੀ ਰਾਤ ਆਵਾਜ਼ ਮਾਰ ਲਓ, ਇਲੀਗਲ ਮਾਈਨਿੰਗ ਹੈ ਤੇ ਸਿੱਧੇ ਤੌਰ ਉਹ ਮਾਈਨਿੰਗ ਇਹਨਾਂ ਦੇ ਮੰਤਰੀ, ਇਹਨਾਂ ਦੇ ਐਮਐਲਏ ਕਰਾ ਰਹੇ ਨੇ ਤੇ ਸਾਰੀ ਕਲੈਕਸ਼ਨ, ਮੇਰਾ ਇਹ ਦਾਅਵਾ as leader of the opposition, ਸਿੱਧੇ ਤੌਰ ਇਹ ਜਿਹੜੇ ਪ੍ਰਾਈਵੇਟ ਕਾਫਰਸ ਨੇ ਆਪ ਦੇ, ਉਹਦੇ ਵਿੱਚ ਇਹ ਪੈਸੇ ਜਾ ਰਹੇ। ਹੁਣ ਆਹ ਜਿਹੜਾ ਚੌਵੀ ਹਜ਼ਾਰ ਏਕੜ ਦੀ ਗੱਲ ਰਾਜਾ ਜੀ ਨੇ ਕੀਤੀ ਹੈ, ਜਿੰਨੇ ਵੱਡੇ ਸ਼ਹਿਰ ਨੇ ਉੱਥੇ ਵੀ ਇਹ ਸੇਮ ਕੰਮ ਕਰਨ ਲੱਗੇ ਨੇ ਤੇ ਮੇਰਾ ਖਿਆਲ ਏਸ਼ੀਆ ਦਾ ਸਾਰਿਆਂ ਨਾਲੋਂ ਵੱਡਾ ਸਕੈਮ ਹੋਏਗਾ। ਸਾਢੇ ਤਿੰਨਾਂ ਸਾਲਾਂ 'ਚ ਇਹਨਾਂ ਦੇ ਕਹਿਣ ਕੋਈ ਕਲਰਕ ਨਹੀਂ ਲੱਗਾ ਪੰਜਾਬ 'ਚ। ਇਹ ਜੋ ਕੁਝ ਵੀ ਕਰ ਰਹੇ ਨੇ, ਬੇਸਿਕਲੀ ਇਹ ਕਿਸਾਨਾਂ ਨੂੰ ਲੁੱਟਣ ਦੀ ਇੱਕ ਬਹੁਤ ਵੱਡੀ ਇੱਕ ਸਾਜ਼ਿਸ਼ ਬਣ ਰਹੀ। ਬਹੁਤ ਸਾਰੇ ਲੁਧਿਆਣੇ ਦੇ ਵਿੱਚ ਬੈਠੇ ਜਿਹੜੇ ਸਾਡੇ ਭਰਾ ਨੇ ਇੱਥੇ ਵੋਟਰਸ, ਉਹਨਾਂ ਸਾਰਿਆਂ ਦੀ ਵੀ ਇੱਥੇ ਜਾਇਦਾਦਾਂ ਹੈ ਨੇ। ਸਾਡੀ ਗੁਜ਼ਾਰਿਸ਼ ਹੈ, ਹੁਣ ਰਾਈਟ ਟਾਈਮ ਹੈ, ਤੁਸੀਂ ਸਹੀ ਪਾਰਟੀ ਨੂੰ ਚੂਜ਼ ਕਰੋ, ਕਾਂਗਰਸ ਨੂੰ ਚੂਜ਼ ਕਰੋ, ਵੋਟ ਪਾ ਕੇ ਕਾਮਯਾਬ ਭਾਰਤ ਭੂਸ਼ਣ ਆਸ਼ੂ ਨੂੰ ਕਰੋ।
ਹਰ ਫਰੰਟ ਤੇ ਫੇਲ ਇਹ ਗੈਂਗਸਟਰਿਜ਼ਮ ਦੀ ਗੱਲ ਕਰਦੇ ਨੇ। ਤੁਹਾਡੇ ਇੱਥੇ ਫਿਰੌਤੀਆਂ ਰੁਕ ਕਿਸ ਤਰ੍ਹਾਂ ਸਕਦੀਆਂ ਜੇ ਤੁਹਾਡਾ ਮੁੱਖ ਮੰਤਰੀ ਤੇ ਡੀਜੀਪੀ ਪੰਜਾਬ ਦਾ ਜਿਹੜਾ ਉਹਦੀ ਦੇਖ ਰੇਖ ਦੇ ਥੱਲੇ ਲਾਰੈਂਸ ਬਿਸ਼ਨੋਈ ਮੋਹਾਲੀ ਆਪਣੀ ਤਰੀਕ ਤੇ ਆਇਆ ਹੋਏ, ਜਿਹੜਾ ਮਹਿਕਮਾ ਬਣਾਇਆ ਗਿਆ ਇਹਨਾਂ ਤੇ ਕੰਟਰੋਲ ਕਰਨ ਵਾਸਤੇ A G T F, anti gangster task force, ਉਹਦਾ ਜਿਹੜਾ ਐਸਪੀ ਹੈ ਉਹ ਖੁਦ ਆਪਣੀ ਗੱਡੀ 'ਚ ਬਿਠਾਏ, ਉਹਨੂੰ ਸੀਆਈਏ ਖਰੜ ਲੈ ਕੇ ਜਾਏ, ਆਪਣੇ ਟੈਲੀਫੋਨ ਤੋਂ ਡੇਢ ਘੰਟੇ ਦੀ ਇੰਟਰਵਿਊ ਕਰਵਾਏ। ਕੀ ਇਹਨਾਂ ਲੋਕਾਂ ਤੋਂ ਪੰਜਾਬ ਸੁਰੱਖਿਅਤ ਹੋ ਸਕਦਾ? ਅੱਜ ਆਨਰੇਬਲ ਹਾਈ ਕੋਰਟ ਨੇ ਖੁਦ ਇਹ ਗੱਲ ਮਨਜ਼ੂਰ ਕਰ ਦਿੱਤੀ ਹੈ। ਇਹੀ ਭਗਵੰਤ ਕਹਿੰਦਾ ਸੀ ਤੇ ਡੀਜੀਪੀ ਕਹਿੰਦਾ ਸੀ, ਇਹ ਇੰਟਰਵਿਊ ਜਿਹੜੀ ਹੈ ਸਾਡੀ ਪੰਜਾਬ ਦੀ ਕਿਸੇ ਜੇਲ੍ਹ 'ਚ ਨਹੀਂ ਹੋਈ ਸੀ। ਪੈਸਾ ਵੱਡੇ ਪੈਮਾਨੇ ਤੇ ਠੇਕਿਆਂ ਚੱਲ ਰਿਹਾ, ਸੇਮ ਪਾਲਿਸੀ। ਜਿਹੜੀ ਗੱਲ ਰਾਜਾ ਜੀ ਨੇ ਕਹੀ ਮੈਂ ਉਸ ਤੇ ਮੋਹਰ ਲਾਨਾ, ਆਪ ਤੇ ਬੀਜੇਪੀ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਜਿਹੜੀ ਦਿੱਲੀ ਦੇ ਵਿੱਚ ਪਾਲਿਸੀ ਦੇ ਵਿੱਚ ਕੇਜਰੀਵਾਲ ਅੰਦਰ ਦਿੱਤਾ ਜੇਲ੍ਹ 'ਚ ਤਿਹਾੜ 'ਚ, ਜਿਸ ਪਾਲਿਸੀ ਅਧੀਨ ਸਿਸੋਦੀਆ, ਜਿਸ ਪਾਲਿਸੀ ਅਧੀਨ ਤੁਹਾਡਾ ਜੈਨ, ਜਿਸ ਪਾਲਿਸੀ ਅਧੀਨ ਤੁਹਾਡਾ ਨਾਇਰ, ਇਹ ਸਾਰੇ ਤਿਹਾੜ ਜੇਲ੍ਹ 'ਚ ਰਹੇ ਨੇ। ਕੀ ਉਹ ਪਾਲਿਸੀ ਦੇ ਅਧੀਨ ਸੇਮ ਪਾਲਿਸੀ ਪੰਜਾਬ 'ਚ ਲਾਗੂ ਹੋਈ? ਡਾਕਟਰ ਅਮਰ ਸਿੰਘ ਜੀ, ਅਜੇ ਤੱਕ ਇਹ ਮੁੱਖ ਮੰਤਰੀ ਅੰਦਰ ਕਿਉਂ ਨਹੀਂ ਗਿਆ ਜੀ? ਜੇ ਚਾਹੁੰਦੀ ਸੀਬੀਆਈ, ਜੇ ਚਾਹੁੰਦੀ ਬੀਜੇਪੀ ਦੀ ਸਰਕਾਰ, ਤੇ ਅਜੇ ਤੱਕ ਫਾਈਨੈਂਸ ਮਿਨਿਸਟਰ ਜਿਹੜਾ ਐਕਸਾਈਜ਼ ਮੰਤਰੀ ਵੀ ਹੈ, ਇਹ ਅਜੇ ਤੱਕ ਜੇਲ੍ਹ 'ਚ ਕਿਉਂ ਨਹੀਂ ਗਿਆ? ਪੰਜਾਬ ਦਿੱਲੀ ਦੇ ਵਿੱਚ ਐਕਸਾਈਜ਼ ਦੀ ਆਕਸ਼ਨ ਹੈ ਨੌ ਹਜ਼ਾਰ ਕਰੋੜ ਦੀ ਸਾਲ ਦੀ, ਪੰਜਾਬ ਦੇ ਵਿੱਚ ਸਾਢੇ ਦਸ ਹਜ਼ਾਰ ਕਰੋੜ ਦੀ। ਇਹ ਦਿੱਲੀ ਨੂੰ ਵੀ ਵੱਡਾ ਸਕੈਮ ਹੈ ਤੇ ਹਰ ਸਾਲ ਇਹਦੇ ਵਿੱਚੋਂ ਦਸ ਪਰਸੈਂਟ ਇਹ ਵੱਡੇ ਉਹ ਜਿਹੜੀ ਠੇਕੇਦਾਰ ਨੇ ਉਹ ਇਹਦੇ ਚੋਂ ਪੈਸਾ ਜਿਹੜਾ ਕੱਢਦੇ ਨੇ, ਤੋਂ ਪੰਜ ਪਰਸੈਂਟ ਦੇ ਮੁਤਾਬਕ ਤਕਰੀਬਨ ਅੱਠ ਸੌ ਤੋਂ ਨੌ ਸੌ ਕਰੋੜ ਰੁਪਈਆ ਠੇਕਿਆਂ ਚੋਂ ਜਾਂਦਾ। ਡਰੱਗਸ ਦੀ ਮੈਂ ਗੱਲ ਕਰਨਾ ਚਾਹੁੰਦਾ, ਮੇਰਾ ਇਹ ਦਾਅਵਾ ਅੱਜ ਵੀ, ਮੈਂ ਪਹਿਲੇ ਵੀ ਇਹ ਗੱਲ ਕਹੀ ਸੀ, ਅੱਜ ਵੀ ਇਹ ਗੱਲ ਕਰਨਾ ਕਿ ਪੰਜਾਬ ਪੁਲਿਸ ਸਾਰਿਆਂ ਨਾਲੋਂ ਬਦਨਾਮ ਪੁਲਿਸ ਫੋਰਸ ਹੈ ਅੱਜ ਹਿੰਦੁਸਤਾਨ। ਇਹਨੂੰ ਰੀਸਟਰਕਚਰ ਕਰਨ ਦੀ ਲੋੜ। ਇਹਨਾਂ ਦੇ ਟੌਪ ਅਫਸਰ ਜਿਹੜੇ ਨੇ ਸਾਰੇ ਇਹਦੇ ਵਿੱਚ ਸ਼ਮੂਲੀਅਤ ਦੇ ਵਿੱਚ ਨੇ, ਭਾਵੇਂ ਡਰੱਗਸ ਦੀ ਹੋਏ, ਇਲੀਗਲ ਕਬਜ਼ਿਆਂ ਦੀ ਹੋਏ, ਭਾਵੇਂ ਕੋਈ ਦੂਸਰੇ ਕੰਮ ਹੋਣ। ਮੇਰੇ ਵੀਰੋ, ਸਾਡੀ ਅਪੀਲ ਹੈ ਸਾਰਿਆਂ ਨੂੰ, ਤਗੜੇ ਹੋ ਕੇ ਜਿਹੜੇ ਵੀ ਮੇਰੇ ਭਰਾ ਸੁਣਦੇ ਨੇ, ਭੈਣਾਂ ਸੁਣਦੀਆਂ ਨੇ, ਇਹ ਇਲੈਕਸ਼ਨ ਭਾਰਤ ਭੂਸ਼ਣ ਆਸ਼ੂ ਦੀ ਨਹੀਂ, ਇਹ ਆਉਣ ਵਾਲੇ ਪੰਜਾਬ ਦੇ ਭਵਿੱਖ ਦੀ ਇਲੈਕਸ਼ਨ। ਦੂਜੇ ਪਾਸੇ ਬੀਜੇਪੀ ਜੋ ਸਾਡੀ ਕਿਸਾਨੀ ਨਾਲ ਕੀਤਾ, ਸਾਡਾ ਨੌਜਵਾਨ ਬੱਚਾ ਸ਼ੁਭਕਰਨ ਸਿੰਘ ਗੋਲੀਆਂ ਮਾਰ ਕੇ ਕੱਲ ਜਿਹੜਾ ਉਹ ਸੈਣੀ ਇਹ ਲੈ ਕੇ ਆਏ ਨੇ, ਨਵਾਬ ਸਿੰਘ ਸੈਣੀ, ਕੀ ਨਾ ਕਿਹੜਾ ਸੈਣੀ ਹੈ ਅੱਜ ਚੀਫ ਮਿਨਿਸਟਰ ਇਹਨਾਂ ਦਾ, ਨਵਾਬ ਸਿੰਘ ਹੈ, ਨਾਇਬ ਸਿੰਘ ਸੈਣੀ।
ਆ ਜਿਹੜਾ
ਨਾਇਬ ਸਿੰਘ ਸੈਣੀ ਉਹੀ ਹੈ ਜਿਹਨੇ ਸਾਡੇ ਸ਼ੁਭਕਰਨ ਤੇ ਗੋਲੀਆਂ ਮਰਵਾਈਆਂ ਨੇ ਪੁਲਿਸ ਨੇ। ਦੋ ਸੌ ਤੋਂ ਵੱਧ ਸਾਡਾ ਕਿਸਾਨ ਫੱਟੜ ਕੀਤਾ ਜੀ, ਸਾਡੇ ਕਿਸਾਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ। ਪਾਣੀਆਂ ਦਾ, ਦਰਿਆਵਾਂ ਦਾ, ਭਾਖੜੇ ਦਾ, ਜਿਹੜੀ ਵੀ ਸਾਡੀ ਲੜਾਈ ਹੈ ਉਹ ਬੀਜੇਪੀ ਦੇ ਨਾਲ ਹੈ।
ਜੇ ਅੱਜ ਐਸ ਵਾਈ ਐਲ ਦੀ ਲੜਾਈ ਹਰਿਆਣੇ ਨਾਲ, ਜੇ ਭਾਖੜੇ ਦੀ ਲੜਾਈ ਸਾਡੀ ਹਰਿਆਣੇ ਦੇ ਨਾਲ, ਤੇ ਮੈਨੂੰ ਦੱਸੋ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ ਇਸ ਸੈਣੀ ਤੋਂ ਇਲਾਵਾ ਕੋਈ ਬੰਦਾ ਨਹੀਂ ਲੱਭਾ ਜੀ। ਪੰਜਾਬ ਚ ਆਂਦਾ ਨਿਰਾ ਦੇਸ਼ ਨੂੰ ਵੰਡਣ ਦੀ ਗੱਲ ਹੀ ਨਹੀਂ ਕਰਦੇ, ਕੌਮਾਂ ਨੂੰ ਵੰਡਣ ਦੀ ਗੱਲ ਨਹੀਂ ਕਰਦੇ, ਅੱਗੇ ਕਾਸਟ ਲਾਈਨਸ ਤੇ ਵੰਡਣ ਦੀ ਗੱਲ ਕਰਦੇ। ਇੱਥੇ ਆਇਆ, ਜਿੱਥੇ ਆਂਦਾ ਉੱਥੇ ਕਹਿੰਦਾ ਜਿਹੜੀ ਮੇਰੀ ਸ਼੍ਰੇਣੀ ਹੈ ਮੈਂ ਉਹਨੂੰ ਇੱਥੋਂ ਚੁੱਕਣਾ ਜੀ। ਸਾਡੇ ਵਿੱਚ ਫੁੱਟ ਪਾਉਣ ਦੀ ਜਿਹੜੀ ਇਹ ਪਾਲਿਸੀ ਹੈ ਬੀਜੇਪੀ ਦੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਬੀਜੇਪੀ ਨੂੰ ਪੰਜਾਬ ਦੇ ਵਿੱਚ ਕਦੀ ਵੀ ਇੱਥੇ ਫੁੱਟ ਹੋਲਡ ਨਹੀਂ ਮਿਲੇਗਾ। ਇਹਨਾਂ ਨੇ ਸਾਡੀ ਵੇਖੋ ਦੋ ਪਹਿਚਾਣ ਸੀ ਪੰਜਾਬ ਦੀਆਂ, ਜੈ ਜਵਾਨ ਤੇ ਜੈ ਕਿਸਾਨ। ਪਹਿਲੇ ਤਾਂ ਜਵਾਨਾਂ ਦੀ ਭਰਤੀ ਬੰਦ ਕੀਤੀ, ਸਾਡੇ ਨੌਜਵਾਨ ਬੱਚਿਆਂ ਦੀ ਭਰਤੀ ਬੰਦ ਹੋ ਗਈ, ਤੇ ਕਿਸਾਨਾਂ ਨੂੰ ਕੋਈ ਦਿੱਤਾ ਅਜੇ ਤੱਕ ਕੋਈ ਨਹੀਂ। ਇੰਟਰਨੈਸ਼ਨਲ ਬਾਰਡਰ ਸਾਡੇ ਬੰਦ ਨੇ, ਡਿਵਰਸਿਫਿਕੇਸ਼ਨ ਵਾਸਤੇ ਚੁਆਨੀ ਨਹੀਂ, ਰੂਰਲ ਫੰਡ ਜਿੰਨੇ ਨੇ ਸਾਡੇ ਸਾਢੇ ਅੱਠ ਤੋਂ ਨੌ ਹਜ਼ਾਰ ਕਰੋੜ ਰੁਪਈਆ ਸਾਰਾ ਭਾਜਪਾ ਨੇ ਰੋਕਿਆ। ਇੱਥੇ ਸੈਣੀ ਆ ਕੇ ਦੱਸੇ ਪੰਜਾਬ ਨੂੰ ਅਸੀਂ ਦੇਵਾਂਗੇ ਕੀ? ਕੋਈ ਦਿੱਤੀ ਤੁਸੀਂ ਕਦੀ ਚੁਆਨੀ ਨਹੀਂ, ਸਾਡਾ ਤੁਸੀਂ ਸਾਹ ਰੋਕ ਕੇ ਰੱਖਿਆ ਜੀ। ਤੋ ਇਸ ਗੱਲ ਕਾਰਨ ਸਾਡੀ ਗੁਜ਼ਾਰਿਸ਼ ਹੈ, ਹੱਥ ਜੋੜ ਕੇ ਬੇਨਤੀ ਹੈ ਸਮੁੱਚੇ ਲੁਧਿਆਣੇ ਦੇ ਵਾਸੀਆਂ ਨੂੰ ਕਿ ਕਾਂਗਰਸ ਨੂੰ ਜਿਤਾਓ। ਜਦੋਂ ਵੀ ਕਾਂਗਰਸ ਆਈ ਉਦੋਂ ਹੀ ਇਹ ਸੂਬਾ ਪ੍ਰਫੁੱਲਤ ਹੋਇਆ, ਇੰਡਸਟਰੀ ਵੀ ਉਦੋਂ ਚੱਲੀ, ਕਾਰੋਬਾਰ ਵੀ ਉਦੋਂ ਚੱਲੇ। ਤੇ ਸਾਡਾ ਵਾਅਦਾ ਤੁਹਾਡੇ ਨਾਲ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਸਰਕਾਰ ਆਏ ਕਾਂਗਰਸ ਦੀ, ਆ ਗੈਂਗਸਟਰ ਜਿਹੜੇ ਜੇ ਹਫਤੇ 'ਚ ਨਾ ਨਿਬੜ ਗਏ ਤਾਂ ਤਾਂ ਕਹਿ ਦਿਓ, ਕਿਉਂਕਿ ਗੈਂਗਸਟਰ ਰੱਖੇ ਹੀ ਇਹਨਾਂ ਨੇ। ਜਿਹੜਾ ਬੰਦਾ ਜੇਲ੍ਹ 'ਚ ਉਹ ਕਿਸ ਤਰ੍ਹਾਂ ਆਪਣਾ ਕਾਰੋਬਾਰ ਚਲਾ ਸਕਦਾ ਜੇ ਸਰਕਾਰ ਉਹਦੀ ਪਿੱਠ ਪਿੱਛੇ ਨਾ ਹੋਏ? ਤੋ ਇਹ ਜੋ ਕੁਝ ਹੋ ਰਿਹਾ ਇੱਥੇ, ਗੁੰਡਾਗਰਦੀ ਜਿਹੜੀ ਹੈ ਇਹ ਸੈਂਟਰ ਦੇ ਵਿੱਚ ਭਾਜਪਾ ਕਰਾ ਰਹੀ ਹੈ, ਇੱਥੇ ਆਪ ਕਰਾ ਰਿਹਾ ਤਾਂ ਨਿਕੰਮਾ ਮੁੱਖ ਮੰਤਰੀ ਹੈ। ਇਹ ਤਾਂ ਰੱਖਣ ਦੇ ਇੱਕ ਮਿੰਟ ਰੱਖਣ ਦੇ ਕਾਬਿਲ ਹੈ ਨਹੀਂ। ਮੈਨੂੰ ਤਾਂ ਬਘੇਲ ਸਾਹਿਬ ਉਹ ਦਿਨ ਯਾਦ ਆਇਆ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ ਪੰਜ ਛੇ ਸਾਲ ਬਾਅਦ, ਜਦੋਂ ਹਾਲਾਤ ਲਾਹੌਰ ਦਰਬਾਰ ਦੇ ਵਿਗੜਦੇ ਨੇ, ਉਦੋਂ ਰਾਣੀ ਜਿੰਦਾ ਕੋਲ ਚਿੱਠੀ ਲਿਖਵਾਈ ਜਾਂਦੀ ਹੈ। ਰਾਣੀ ਜਿੰਦਾ ਅੰਗਰੇਜ਼ਾਂ ਨੂੰ ਕਹਿੰਦੀ, ਈਸਟ ਇੰਡੀਆ ਕੰਪਨੀ ਨੂੰ, ਕਿ ਪੰਜਾਬ ਦੇ ਵਿੱਚ ਲਾਹੌਰ ਨੂੰ ਸੈਟਲ ਕਰਨ ਵਾਸਤੇ, ਪ੍ਰਿੰਸ ਦਲੀਪ ਸਿੰਘ ਦੀ ਜ਼ਿੰਦਗੀ ਬਚਾਉਣ ਵਾਸਤੇ ਤੁਸੀਂ ਆਓ। ਉਸ ਟਾਈਮ ਪਹਿਲਾ ਸਰ ਜੌਨ ਲਾਰੈਂਸ ਇੱਕ ਪਹਿਲਾ ਰੀਜੈਂਟ ਘੱਲਿਆ ਜਾਂਦਾ। ਪਹਿਲਾ ਰੀਜੈਂਟ ਤੇ ਇਹਨਾਂ ਦਾ ਆਲਰੇਡੀ ਦਿੱਲੀ ਆ ਜਿਹੜਾ ਚੰਡੀਗੜ੍ਹ ਦੇ ਵਿੱਚ ਜਿਹਦਾ ਮੈਂ ਨਾਂ ਲਿਆ ਆ ਚੁੱਕਿਆ ਜੀ। ਸਾਰੇ ਮਹਿਕਮੇ ਸਾਂਭ ਰਹੇ ਨੇ, ਸਰਕਾਰ ਇਹ ਚਲਾ ਰਹੇ ਨੇ। ਨੌਨ ਪੰਜਾਬੀ ਜਿਹੜੇ ਨੇ ਉਹ ਅੱਜ ਨੌਕਰੀਆਂ ਲੈ ਰਹੇ ਨੇ, ਪੰਜਾਬੀਆਂ ਦਾ ਨਾਂ ਕਿਤੇ ਨਹੀਂ, ਜਿੱਦਣ ਨੌਕਰੀ ਨਿਕਲਦੀ ਹੈ ਨੌਨ ਪੰਜਾਬੀ ਲੈ ਰਹੇ ਨੇ। ਤੇ ਇਹ ਵੀ ਮੈਂ ਪੰਜਾਬੀਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਅੱਜ ਤੁਹਾਡੀ ਹੋਂਦ ਦੀ ਲੜਾਈ ਹੈ। ਪੰਜਾਬੀ ਵੀਰੋ ਇਕੱਠੇ ਵੀ ਸਾਰਿਆਂ ਨੂੰ ਘਾਤਕ ਹੈ। ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਤੁਹਾਨੂੰ ਪਤਾ ਹੋਏਗਾ ਕਿਸੇ ਟਾਈਮ ਕੇਜਰੀਵਾਲ ਨੇ ਇਸ ਗੱਲ ਨੂੰ ਕਬੂਲਿਆ ਸੀ ਕਿ ਮੇਰਾ ਪਰਿਵਾਰ ਤੇ ਮੇਰੇ ਬਾਪੂ ਜਿਹੜਾ ਸੀ ਇਹਦਾ ਕੇਜਰੀਵਾਲ ਦਾ, ਇਹ ਵੀ ਨਿੱਕਰ ਪਾ ਕੇ ਰੱਖਦਾ ਰਿਹਾ। ਤੋ ਇਹਨਾਂ ਨਿੱਕਰਧਾਰੀਆਂ ਤੋਂ ਬਹੁਤ ਬਚਣ ਦੀ ਲੋੜ, ਇਹਨਾਂ ਬਹੁਤ ਸਾਡਾ ਨੁਕਸਾਨ ਕੀਤਾ। ਤੋ ਇੰਨਾ ਹੀ ਕਹਿੰਦਾ ਹੋਇਆ ਮੇਰੀ ਅਪੀਲ ਹੈ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਕਿ ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਜਾਏ ਤੇ ਭਾਰਤ ਭੂਸ਼ਣ ਆਸ਼ੂ ਨੂੰ ਆਪਣੀ ਵੋਟ ਨਾਲ ਕਾਮਯਾਬ ਕੀਤਾ ਜਾਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਹਾਂਜੀ।
ਸਵਾਲ ਲੈ ਲਈਏ ਸਰ। ਸਰ ਭੂਪੇਸ਼ ਜੀ, ਤੁਸੀਂ ਆਏ ਹੋ, ਸਾਰੇ ਇੱਥੇ ਮੌਜੂਦ ਨੇ, ਤੁਹਾਡਾ ਕੈਂਡੀਡੇਟ ਨਹੀਂ ਹੈਗਾ। ਜਿਹੜੇ ਜਿਹੜੇ ਪੋਸਟਰ ਤੇ ਲੋਕ ਸੀਗੇ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਸੀ, ਉਹ ਵੀ ਮੌਜੂਦ ਨਹੀਂ ਹੈਗੇ। ਤੁਹਾਡੇ ਵੀ ਅੱਜ ਹੀ ਦਿਖੇ ਹੈ।
देखिए, सब लोग अपने अपने काम में लगे हैं, प्रचार में लगे हैं। जिनका आ, जिनके प्रचार नामांकन में हम आए थे, आज प्रचार के लिए आए हैं, तो जिसके प्रचार के लिए आए हैं उसका हर हर समय रहना जरूरी है क्या?
ਸਰ, ਸਾਨੂੰ
उनको मतदाता के बीच में रहना है। हम सब उनके साथ हैं, उन्हीं प्रचार के लिए आए हैं भारत भूषण आशु।
आप गुटबाजी खत्म मानते हैं यहाँ पे कि कोई गुटबाजी नहीं है कांग्रेस में? क्योंकि अ, जो भी विपक्षी दल है वो यही बार बार सवाल उठा रहे हैं।
चलिए, दूसरा सवाल लीजिए।
गुटबाजी के सवाल से भाग रहे हैं सर आप।
एक मिनट, कोई भागना होना नहीं, गुटबाजी सुनो, ऐसा है कि आप ही सवाल पूछते करते रहेंगे एक पत्रकार तो दूसरे दूसरे भी मौका
जवाब दीजिए।
ਹਰ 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 ਜਾਣੇ ਹਰ ਜਾਣੇ ਨੂੰ ਇੱਕ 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 ਸਵਾਲ।
मिलना चाहिए। ये मैं आपके सवाल से भाग नहीं रहा हूँ, दूसरे पर मौका दो।
I have a question for Warring ji and Raja uh, Bajwa ji.
ਦੱਸੋ ਜੇ ਕਿਸੇ ਹੋਰ।
Since they are since they are here now, knowing the significance of this election, ਹੁਣ ਦੋ ਦਿਨ ਕੈਂਪੇਨ ਕਰਨਗੇ ਜਾਂ ਫਿਰ ਪ੍ਰੈਸ ਕਾਨਫਰੰਸ ਕਰਕੇ ਚਲੇ ਜਾਣਗੇ ਦੋਨੋਂ?
हाँ जी,
Knowing the significance ਜੋ ਤੁਸੀਂ ਆਪ ਹੀ ਕਹਿ ਰਹੇ ਹੋ।
So look, look, look. आपने ये सवाल अ, जो मुख्यमंत्री आई थी बीजेपी की, उनसे ये किया था? Have you have you asked this question to Sunil Jakhar?
She she's not she's not representing Punjab. She's not representing Punjab.
So look, we are here wherever we needed, to be very honest. हम वहां पर उपस्थित हैं, रहेंगे, इस बात की कोई आपत्ति नहीं है।
So will you guys be doing campaigning also ਜਾਂ
Yeah, definitely. Wherever Mister Baghel said, wherever candidate said that uh, we needed, definitely we'll go.
Bajwa ਜੀ ਸ਼ਾਇਦ ਨਾਰਾਜ਼ ਹੋ ਕੇ ਜਾ ਰਹੇ ਸੀ।
बस वो डबल डबल हो गया आपको।
ਜੀ।
और कोई?
ਬਾਜਵਾ ਜੀ, ਬਾਜਵਾ ਜੀ, ਤੁਸੀਂ ਇੱਕ ਗੱਲ ਕਹੀ ਹੈ ਕਿ ਉਹ ਜਿਹੜੇ ਨੇ ਆਪ ਵਾਲੇ, ਉਹ ਭਾਰਤੀ ਜਨਤਾ ਪਾਰਟੀ ਨਾਲ ਮਿਲੇ ਹੋਏ, ਉਹਨਾਂ ਦਾ ਗਠਬੰਧਨ ਹੈ। ਪਰ ਐਨਡੀਏ ਦਾ ਜਦੋਂ ਗਠਬੰਧਨ ਬਣ- ਬਣਿਆ ਸੀ, ਉਹ ਤੁਹਾਡੇ ਨਾਲ ਸੀਗੇ। ਤੁਸੀਂ ਉਹ ਕਿਵੇਂ ਕਹਿ ਰਹੇ ਹੋ ਜਦੋਂ ਐਨਡੀਏ ਦਾ ਨੈਸ਼ਨਲ ਲੈਵਲ ਤੇ ਗਠਬੰਧਨ ਬਣਿਆ ਹੈ, ਉਹ ਤੁਹਾਡੇ ਗਠਬੰਧਨ ਨਾਲ ਸੀਗੇ?
ਇੰਡੀਆ ਦਾ ਇੰਡੀਆ ਦਾ ਇੰਡੀਆ ਗਠਬੰਧਨ ਬਣਿਆ।
ਇੰਡੀਆ,
आपका सवाल ही गलत था।
ਮੈਂ ਮੈਂ
ਨੋ, ਐਨਡੀ ਇੰਡੀਆ, ਐਨਡੀ ਕਹਿੰਦੇ ਨੂੰ ਸ਼ਾਰਟ।
ਅੱਛਾ, ਸੁਣੋ ਜੀ, ਸੁਣੋ। ਪ੍ਰਤਾਪ ਸਿੰਘ ਬਾਜਵਾ ਦਾ, ਰਾਜਾ ਵੜਿੰਗ ਦਾ, ਪੰਜਾਬ ਦੀ ਕਾਂਗਰਸ ਦਾ ਪਹਿਲੇ ਦਿਨ ਤੋਂ ਇਹ ਸਪਸ਼ਟੀਕਰਨ ਸੀਗਾ ਦਿੱਲੀ ਦੇ ਵਿੱਚ ਕਿ ਚਾਹੇ ਦੇਸ਼ ਦੀ ਗੱਲ ਕਰ ਰਹੇ ਹੋ, ਚਾਹੇ ਦੇਸ਼ ਨੂੰ ਤੁਸੀਂ ਇਕੱਠਾ ਰੱਖਣ ਦੀ ਗੱਲ ਕਰ ਰਹੇ ਹੋ, ਕਿਉਂਕਿ ਦੇਸ਼ ਨੂੰ ਤੋੜਨ ਵਾਲੀਆਂ ਫੋਰਸਸ ਦੇ ਖਿਲਾਫ ਲੜ ਰਹੇ ਸੀ ਬੀਜੇਪੀ ਦੇ, ਜਿਹੜੀਆਂ ਐਂਟੀ ਫੋਰਸਸ ਸੀਗੀਆਂ, ਤੇ ਇਸ ਕਰਕੇ ਦੇਸ਼ ਇਕੱਠਾ ਹੋਇਆ। ਲੇਕਿਨ ਪੰਜਾਬ 'ਚ ਇਹ ਗੱਲ ਬਾਜਵਾ ਸਾਹਿਬ ਨੇ ਤੇ ਅਸੀਂ ਕਲੀਅਰ ਕਰਤੀ ਸੀ ਕਿ ਸਾਡਾ ਆਮ ਆਦਮੀ ਪਾਰਟੀ ਨਾਲ ਕਦੇ ਕੋਈ ਸਮਝੌਤਾ ਨਹੀਂ ਹੈ। ਕਿਹਦੇ ਇਸ਼ਾਰੇ ਤੇ ਕਿਸਾਨਾਂ ਤੇ ਲਾਠੀ ਚਾਰਜ ਹੋਇਆ ਰਾਤ ਨੂੰ ਇੱਕ ਵਜੇ? ਅਮਿਤ ਸ਼ਾਹ ਜੀ ਦੇ ਇਸ਼ਾਰੇ। ਕਿਹਦੇ ਇਸ਼ਾਰੇ ਤੇ ਸਭ ਕੁਝ ਹੋਇਆ? ਕਿਉਂ ਗੋਲੀ ਮਾਰੀ ਸ਼ੁਭਕਰਨ ਨੂੰ? ਕਿਉਂ ਨਹੀਂ ਬਾਰਡਰ ਪਾਰ ਕਰਾਇਆ ਭਗਵੰਤ ਮਾਨ ਸਾਹਿਬ ਨੇ? ਅਸੀਂ ਦਿੱਲੀ ਛੱਡ ਕੇ ਆਏ ਸੀ ਪੰਜਾਬ ਦੇ ਕਿਸਾਨਾਂ ਨੂੰ, ਜਦੋਂ ਕਿਸਾਨਾਂ ਨੇ ਅੰਦੋਲਨ ਕੀਤਾ ਸੀ। ਰੋਕਿਆ ਕਿ ਸਾਡੇ ਬਾਰਡਰ ਤੇ ਆ ਜਿਹੜਾ ਸੈਣੀ ਸਾਹਿਬ ਹੈ, ਇਹਨਾਂ ਨੇ ਗੋਲੀਆਂ ਮਰਾ ਕੇ ਸਾਡੇ ਕਿਸਾਨ ਮਰਾਏ। ਇਸ ਕਰਕੇ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਇਹ ਦੋਨੋਂ ਜਾਣੇ ਰਲੇ ਵੇ, ਔਰ ਜਿਸ ਪ੍ਰਕਾਰ ਉਹਨਾਂ ਦਾ ਝੁੱਕ ਕੇ ਮਿਲਣਾ, ਇਹ ਸਾਰੀਆਂ ਗੱਲਾਂ ਦੱਸਦਾ ਜੀ।
ਵੜਿੰਗ ਸਾਹਿਬ, ਸੈਣੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਸਾਡਾ ਪੰਜਾਬ ਜਿਹੜਾ ਸਾਡਾ ਵੱਡਾ ਭਾਈ ਹੈ।
ਅਤੇ ਅਸੀਂ ਕਦੋਂ ਕਹਿੰਦੇ? ਅਸੀਂ ਵੀ ਕਹਿੰਦੇ ਹਾਂ ਹਰਿਆਣਾ ਸਾਡਾ ਛੋਟਾ ਭਾਈ ਹੈ, ਲੇਕਿਨ ਹਰਿਆਣਾ ਸਾਥੋਂ ਪਾਣੀ, ਸਾਡਿਆਂ ਨੂੰ ਪਿਆਸਿਆਂ ਨੂੰ ਛੱਡ ਕੇ ਪਾਣੀ ਨਾ ਮੰਗੇ। ਸਾਡੇ ਕੋਲ ਪਾਣੀ ਨਹੀਂ ਹੈ, ਜੇ ਵੱਧ ਹੋਏਗਾ ਦੇ ਦਿਆਂਗੇ ਸਾਨੂੰ। ਫਿਰ ਹਰਿਆਣਾ ਜੇ ਵੱਡਾ ਭਾਈ ਹੈ ਤਾਂ ਸਾਨੂੰ ਦਿੱਲੀ ਵਾਲਾ ਬਾਰਡਰ ਜਾਣ ਕਿਉਂ ਨਹੀਂ ਦਿੰਦੇ? ਰਾਹ 'ਚ ਐਡੇ ਐਡੇ ਬੈਰੀਕੇਡ ਕਿਉਂ ਲਾਏ ਹੈ? ਸਾਨੂੰ ਸੜਕ ਤੇ ਟਪਾ।
ਸਰ, ਕੀ ਛੋਟੇ ਭਰਾ ਨੂੰ ਉਹ ਤਸਵੀਰ ਰਾਹਤ ਦੇਣ ਵਾਲੀ ਹੈ ਕਾਂਗਰਸ ਨੂੰ।
ਠੀਕ ਹੈ, ਚਲੋ।
आप सब आए, आप सबको।
ਲੀਡਰ ਦੇ ਵੱਲੋਂ ਇੱਕ ਪੋਸਟਰ ਸੁੱਟਿਆ ਗਿਆ ਜੋ ਕਿ ਚੱਪਲ ਵਾਲਾ।
ਮੈਂ ਹਮੇਸ਼ਾ ਹੀ ਇਹ ਗੱਲ ਕਿਹਾ ਹੈ, ਹਮੇਸ਼ਾ ਹੀ ਇਹ ਗੱਲ ਕਹੀ ਹੈ ਕਿ ਬੀਜੇਪੀ ਸਿੱਖਾਂ ਦੀ ਦੁਸ਼ਮਣ ਹੈ। ਪਹਿਲਾਂ ਵੀ ਇੱਕ ਸਾਡਾ ਸਰਦਾਰ ਆਈਪੀਐਸ ਆਫੀਸਰ ਜਿਹੜਾ ਉੱਥੇ ਨੌਜਵਾਨ ਸਾਥੀ ਲੋਕਾਂ ਨੂੰ ਅੰਦੋਲਨ ਨੂੰ ਰੋਕ ਰਿਹਾ ਸੀ, ਤੇ ਤੁਸੀਂ ਦੇਖਿਆ ਹੋਣਾ ਕਿ ਬੀਜੇਪੀ ਦੀਆਂ ਦੋ ਕਾਰਤਾ ਕਾਰਿਆਕਰਤਾ ਨੇ ਉਹਨਾਂ ਨੂੰ ਕਿਹਾ ਸੀ ਕਿ ਲੱਗਦਾ ਹੈ ਤੁਮ ਖਾਲਿਸਤਾਨੀ ਹੋ, ਉਹਨੇ ਵਰਦੀ ਪਾਈ ਵੀ ਸੀ। ਇਹ ਬਿਲਕੁਲ ਗਲਤ ਹੈ। ਮਿਨੋਰਿਟੀਜ਼ ਨੂੰ ਖਾਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈ, ਇਹ ਹਰਗਿਜ਼ ਬਰਦਾਸ਼ਤ ਨਹੀਂ ਹੈ। ਔਰ ਅਸੀਂ ਬੇਸ਼ੱਕ ਮੈਂ ਸਿੱਖ ਹਾਂ, ਲੇਕਿਨ ਮੈਂ ਹਿੰਦੂ ਧਰਮ ਦੀ ਵੀ ਕਦਰ ਉਨੀ ਕਰਦਾ ਹਾਂ, ਮੈਂ ਜੈਨ ਧਰਮ ਦੀ ਵੀ ਕਦਰ ਉਨੀ ਕਰਦਾ ਹਾਂ, ਮੈਂ ਦਲਿਤਾਂ ਭਰਾਵਾਂ ਦੀ ਵੀ ਉਨੀ ਕਦਰ ਕਰਦਾ ਹਾਂ, ਲੇਕਿਨ ਇਸ ਤਰ੍ਹਾਂ ਸਿੱਖਾਂ ਨੂੰ ਟਾਰਗੇਟ ਕਰਨਾ ਇਹ ਸਰਾਸਰ ਗਲਤ ਹੈ। ਇਹਦੇ ਅਸੀਂ ਨਿਖੇਧੀ ਕਰਦੇ ਹਾਂ, ਨਹੀਂ ਹੋਣਾ ਚਾਹੀਦਾ।